ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਬਹੁਤ ਪਸੰਦ ਆਏਗੀ। ਸ਼ੁਰੂ ਕਰਦੇ ਹਾਂ ਜੀ। ਭਰਾ ਦੇ ਵਿਆਹ ਤੋਂ ਬਾਅਦ ਸੰਤੋਸ਼ ਜਦੋਂ ਆਪਣੇ ਪੇਕਿਆਂ ਤੇ ਗਈ ਤਾਂ ਉਸ ਨੂੰ ਪੂਰੇ ਘਰ ਦਾ ਮਾਹੌਲ ਬਦਲਿਆ ਬਦਲਿਆ ਲੱਗਾ। ਸੰਤੋਸ਼ ਨੇ ਬੜੀ ਹੀ ਖੁਸ਼ੀ ਦੇ ਨਾਲ ਆਪਣੇ ਪੇਕਿਆਂ ਘਰ ਪੈਰ ਰੱਖਿਆ। ਸਭ ਤੋਂ ਪਹਿਲਾਂ ਉਹ ਨਵੀਂ ਵਿਆਹੀ ਭਾਬੀ ਨੂੰ ਮਿਲੀ ਤੇ ਉਸ ਨੂੰ ਗਲ ਨਾਲ ਲਗਾ ਕੇ ਬੜੇ ਪਿਆਰ ਨਾਲ ਬੋਲੀ, ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਆ ਤੁਹਾਡਾ? ਠੀਕ ਹਾਂ ਦੀਦੀ ਜੀ, ਇੱਕ ਝੂਠੀ ਜਿਹੀ ਮੁਸਕਾਨ ਦੇ ਨਾਲ ਰਿੰਪੀ ਨੇ ਕਿਹਾ ਤੇ ਸੰਤੋਸ਼ ਦਾ ਬੈਗ ਆਪਣੇ ਹੱਥ ਵਿੱਚ ਫੜ ਕੇ ਹੌਲੀ ਜਿਹੀ ਕਹਿੰਦੀ, ਤੁਸੀਂ ਥੱਕ ਗਏ ਹੋਵੋਗੇ, ਆਰਾਮ ਕਰ ਲਓ, ਮੈਂ ਤੁਹਾਡੇ ਲਈ ਚਾਹ ਪਾਣੀ ਬਣਾ ਕੇ ਲਿਆਉਂਦੀ ਹਾਂ। ਇਹ ਦੇਖ ਕੇ ਸੰਤੋਸ਼ ਨੂੰ ਬਹੁਤ ਦੁੱਖ ਹੋਇਆ ਕਿ ਅਜੇ ਦੋ ਮਹੀਨੇ ਹੀ ਹੋਏ ਹਨ ਇਹਨਾਂ ਦੇ ਵਿਆਹ ਨੂੰ। ਰਿੰਪੀ ਦਾ ਚਮਕਦਾ ਹੋਇਆ ਚਿਹਰਾ ਬੁਝਿਆ ਬੁਝਿਆ ਲੱਗ ਰਿਹਾ ਸੀ। ਸੰਤੋਸ਼ ਆਪਣੀ ਮਾਂ ਨੂੰ ਮਿਲੀ ਤੇ ਮਾਂ ਸੰਤੋਸ਼ ਨੂੰ ਗਲ ਨਾਲ ਲਗਾ ਕੇ ਬੋਲੀ ਕਿ ਇੰਨਾ ਵੱਡਾ ਬੈਗ ਲਿਆਉਣ ਦੀ ਕੀ ਜ਼ਰੂਰਤ ਸੀ? ਮੈਂ ਤੈਨੂੰ ਕਿਹਾ ਸੀ ਕਿ ਤੂੰ ਹੁਣ ਇਸ ਘਰ ਵਿੱਚ ਸੂਟਾਂ ਦੀ ਕੋਈ ਕਮੀ ਨਹੀਂ ਹੈ। ਮਾਂ, ਸੂਟ ਤਾਂ ਮਿਲ ਜਾਣਗੇ, ਪਰ ਨਾਪ ਕਿੱਥੋਂ ਆਵੇਗਾ? ਕਿੱਥੇ ਦੁਬਲੀ ਪਤਲੀ ਭਾਬੀ ਤੇ ਕਿੱਥੇ ਮੈਂ ਬਲਡੋਜ਼ਰ ਵਰਗੀ। ਰਿੰਪੀ ਨੇ ਬਾਥਰੂਮ 'ਚ ਸਾਬਣ, ਤੌਲੀਆ ਰੱਖਦਿਆਂ ਸਾਰ ਲੈ ਲਿਆ। ਹੱਥ ਮੂੰਹ ਧੋ ਕੇ ਸੰਤੋਸ਼ ਨੇ ਥੋੜ੍ਹਾ ਆਰਾਮ ਕੀਤਾ। ਉਦੋਂ ਤੱਕ ਰਿੰਪੀ ਨੇ ਚਾਹ ਨਾਸ਼ਤਾ ਬਣਾ ਦਿੱਤਾ। ਸੰਤੋਸ਼ ਵਾਰ-ਵਾਰ ਮਹਿਸੂਸ ਕਰ ਰਹੀ ਸੀ ਕਿ ਰਿੰਪੀ ਜੋ ਕੁਝ ਵੀ ਕਰ ਰਹੀ ਹੈ, ਇਹ ਸਭ ਕੁਝ ਲੋਕ ਵਿਖਾਵਾ ਹੈ, ਇਸ ਵਿੱਚ ਪਿਆਰ ਜਾਂ ਫਿਰ ਆਪਣੇਪਣ ਵਾਲੀ ਕੋਈ ਗੱਲ ਨਹੀਂ। ਉਦੋਂ ਹੀ ਸੰਤੋਸ਼ ਨੂੰ ਕੁਝ ਯਾਦ ਆਇਆ। ਫਿਰ ਉਹ ਬੋਲੀ, ਭਾਬੀ ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ। ਸੰਤੋਸ਼ ਨੇ ਇੱਕ ਬਹੁਤ ਹੀ ਸੋਹਣਾ ਪਰਸ ਆਪਣੀ ਭਾਬੀ ਰਿੰਪੀ ਦੇ ਹੱਥ ਫੜਾ ਦਿੱਤਾ। ਰਿੰਪੀ ਨੇ ਬੜੀ ਗੌਰ ਨਾਲ ਵੇਖਿਆ ਤੇ ਪਰਸ ਆਪਣੀ ਸੱਸ ਵੱਲ ਕਰ ਦਿੱਤਾ। ਇਹ ਵੇਖ ਕੇ ਵੇਖ ਕੇ ਸੰਤੋਸ਼ ਬੜੀ ਹੈਰਾਨੀ ਨਾਲ ਬੋਲੀ, ਕੀ ਗੱਲ ਭਾਬੀ, ਤੁਹਾਨੂੰ ਪਸੰਦ ਨਹੀਂ ਆਇਆ?
ਇਹ
ਇੱਥੇ ਰਿੰਪੀ ਨੇ ਬੜੇ ਸੰਕੋਚ ਨਾਲ ਜਵਾਬ ਦਿੱਤਾ, ਪਸੰਦ ਤਾਂ ਬਹੁਤ ਹੈ ਦੀਦੀ, ਪਰ। ਪਰ ਕੀ ਭਾਬੀ? ਇਹ ਤਾਂ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਤੁਸੀਂ ਆਪਣੇ ਕੋਲ ਰੱਖੋ। ਰਿੰਪੀ ਉਲਝਣ ਵਿੱਚ ਫਸ ਫਸੀ ਹੋਈ ਪਰਸ ਨੂੰ ਲੈ ਕੇ ਖੜ੍ਹੀ ਰਹੀ। ਮਾਂ ਜੀ ਚੁੱਪਚਾਪ ਦੋਵਾਂ ਨੂੰ ਵੇਖ ਰਹੀ ਸੀ ਕਿ ਗੱਲ ਕੀ ਹੈ ਭਾਬੀ, ਇੰਨਾ ਝਿਜਕ ਕਿਉਂ ਰਹੀ ਹੈ? ਨੀ ਪਰਸ ਚੁੱਕ ਕੇ ਰੱਖੇਂਗੀ ਜਾਂ ਫਿਰ ਇੱਦਾਂ ਹੀ ਖੜ੍ਹੀ ਰਹੇਂਗੀ? ਪਤਾ ਨਹੀਂ ਕਿਹੋ ਜਿਹੀ ਪੜ੍ਹੀ ਲਿਖੀ ਆ, ਇਹਨੂੰ ਤਾਂ ਕਿਸੇ ਦਾ ਮਨ ਵੀ ਰੱਖਣਾ ਨਹੀਂ ਆਉਂਦਾ। ਗੁੱਸਾ ਤਾਂ ਹਮੇਸ਼ਾ ਨੱਕ 'ਤੇ ਹੀ ਹੁੰਦਾ, ਮਾਂ ਨੇ ਬੜੀ ਤਿੱਖੀ ਆਵਾਜ਼ ਵਿੱਚ ਕਿਹਾ।
ਸੰਤੋਸ਼ ਨਾਲ ਉਸ ਦੇ ਮੋਹ ਕਾਰਨ ਰਿੰਪੀ ਦੇ ਅੰਦਰ ਕੁਝ ਪਿਘਲਣ ਲੱਗਾ। ਉਸ ਦੀਆਂ ਭਿੱਜੀਆਂ ਅੱਖਾਂ ਸੰਤੋਸ਼ ਤੋਂ ਛਿਪੀਆਂ ਨਾ ਰਹਿ ਸਕੀਆਂ। ਸੰਤੋਸ਼ ਸਾਰਿਆਂ ਲਈ ਕੋਈ ਨਾ ਕੋਈ ਗਿਫਟ ਲੈ ਕੇ ਆਈ ਸੀ। ਆਪਣੀ ਛੋਟੀ ਭੈਣ ਉਰਮਿਲਾ ਦੇ ਲਈ ਸੂਟ, ਭਰਾ ਗੁਰਤੇਜ ਦੇ ਲਈ ਟਾਈ ਤੇ ਛੋਟੇ ਭਰਾ ਫਤਿਹ ਦੇ ਲਈ ਸ਼ਰਟ। ਉਸ ਨੇ ਸਾਰੇ ਗਿਫਟ ਕੱਢ ਕੇ ਬਾਹਰ ਮੇਜ਼ ਉੱਪਰ ਰੱਖ ਦਿੱਤੇ। ਸਾਰੇ ਆਪਣੇ ਆਪਣੇ ਗਿਫਟ ਲੈ ਕੇ ਬਹੁਤ ਖੁਸ਼ ਸਨ। ਰਿੰਪੀ ਚੁੱਪਚਾਪ ਬੈਠੀ ਸਭ ਕੁਝ ਦੇਖ ਰਹੀ ਸੀ। ਭਾਬੀ ਜੀ, ਤੁਸੀਂ ਵੀ ਕਸ਼ਮੀਰ ਘੁੰਮਣ ਲਈ ਗਏ ਸੀ, ਸਾਡੇ ਲਈ ਕੀ ਲੈ ਕੇ ਆਏ? ਸੰਤੋਸ਼ ਨੇ ਹੱਸਦੇ ਹੋਏ ਰਿੰਪੀ ਨੂੰ ਕਿਹਾ ਤੇ ਰਿੰਪੀ ਸ਼ਰਮਿੰਦੀ ਹੋਈ ਨੀਚੇ ਵੇਖਣ ਲੱਗ ਪਈ ਕਿ ਕੀ ਜਵਾਬ ਦੇਵਾਂ। ਉਦੋਂ ਹੀ ਫਤਿਹ ਨੇ ਕਿਹਾ, ਦੀਦੀ, ਭਾਬੀ ਜੋ ਕੁਝ ਵੀ ਲੈ ਕੇ ਆਈ ਸੀ ਉਹ ਸਭ ਕੁਝ ਤਾਂ ਮਾਂ ਦੇ ਕੋਲ ਹੈ। ਹੁਣ ਮਾਂ ਹੀ ਤੁਹਾਨੂੰ ਦਿਖਾਵੇਗੀ। ਫਤਿਹ, ਤੂੰ ਅੱਜ ਕੱਲ੍ਹ ਬਹੁਤ ਬੋਲਣ ਲੱਗ ਪਿਆ ਹੈ, ਮਾਂ ਨੇ ਟੋਕਦੇ ਹੋਏ ਕਿਹਾ। ਇਸ ਵਿੱਚ ਟੋਕ ਟੋਕਣ ਵਾਲੀ ਕਿਹੜੀ ਗੱਲ ਹੈ ਮਾਂ, ਫਤਿਹ ਬਿਲਕੁਲ ਠੀਕ ਹੀ ਤਾਂ ਕਹਿ ਰਿਹਾ ਹੈ, ਗੁਰਤੇਜ ਨੇ ਫਤਿਹ ਵੱਲ ਦੀ ਗੱਲ ਕੀਤੀ। ਹੁਣ ਤੂੰ ਵੀ ਨੂੰਹ ਦਾ ਪੱਖ ਪੱਖ ਲੈਣ ਲੱਗ ਪਿਆ। ਇੰਨੀ ਗੱਲ ਕਹਿੰਦਿਆਂ ਮਾਂ ਦੀ ਜ਼ੁਬਾਨ ਵਿੱਚ ਬਹੁਤ ਕੜਵਾਹਟ ਸੀ। ਫਿਰ ਗੁਰਤੇਜ ਉਦਾਸੀ ਭਰੇ ਸ਼ਬਦਾਂ ਵਿੱਚ ਬੋਲਿਆ ਕਿ ਸੰਤੋਸ਼, ਇਸ ਵਿੱਚ ਤੂੰ ਹੀ ਦੱਸ, ਪੱਖ ਲੈਣ ਵਾਲੀ ਕਿਹੜੀ ਗੱਲ ਹੈ? ਮੈਂ ਤਾਂ ਇੱਕ ਨਿੱਕੀ ਜਿਹੀ ਗੱਲ ਸਿੱਧੇ ਸਾਦੇ ਸ਼ਬਦਾਂ ਵਿੱਚ ਕਹੀ ਹੈ। ਜਦੋਂ ਦਾ ਮੇਰਾ ਵਿਆਹ ਹੋਇਆ ਹੈ, ਪਤਾ ਨਹੀਂ ਮਾਂ ਨੂੰ ਕੀ ਹੋ ਗਿਆ, ਮੈਂ ਤਾਂ ਤੰਗ ਆ ਚੁੱਕਿਆ ਹਾਂ। ਕੋਈ ਵੀ ਗੱਲ ਕਰਾਂ ਤਾਂ ਮਾਂ ਕਹਿੰਦੀ ਹੈ ਕਿ ਤੂੰ ਰਿੰਪੀ ਦਾ ਪੱਖ ਲੈਂਦਾ ਹੈ। ਮਾਹੌਲ ਵਿਗੜਨ ਤੋਂ ਪਹਿਲਾਂ ਹੀ ਰਿੰਪੀ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮਨ ਹੀ ਮਨ ਰਿੰਪੀ ਸੋਚਣ ਲੱਗੀ ਕਿ ਅਜੇ ਤਾਂ ਗ੍ਰਹਿਸਥ ਜੀਵਨ ਸ਼ੁਰੂ ਹੀ ਹੋਇਆ ਹੈ, ਪਤਾ ਨਹੀਂ ਅੱਗੇ ਅਜੇ ਕੀ ਹੋਣਾ ਹੈ। ਜਿਸ ਤਰ੍ਹਾਂ ਸੰਤੋਸ਼ ਆਪਣੇ ਭੈਣ ਭਰਾ ਲਈ ਗਿਫਟ ਲੈ ਕੇ ਆਈ ਹੈ, ਉਸੇ ਤਰ੍ਹਾਂ ਹੀ ਰਿੰਪੀ ਵੀ ਸਭ ਲਈ ਗਿਫਟ ਲੈ ਕੇ ਆਈ ਸੀ। ਆਪਣੇ ਭਰਾ ਯੁਵਰਾਜ ਲਈ ਟੀ-ਸ਼ਰਟ, ਮਾਂ ਦੇ ਲਈ ਸ਼ਾਲ ਕਿੰਨੇ ਸ਼ੌਂਕ ਨਾਲ ਖਰੀਦਿਆ ਸੀ। ਪਾਪਾ ਦਾ ਚਸ਼ਮਾ ਵੀ ਬਹੁਤ ਸੋਹਣਾ ਸੀ। ਉਸ ਨੂੰ ਯਾਦ ਹੈ ਕਿ ਜਾਂਦੇ ਵਕਤ ਉਸ ਦੇ ਪਾਪਾ ਨੇ ਹੌਲੀ ਜਿਹੀ ਉਸ ਦੇ ਪਰਸ ਵਿੱਚ ਦੋ ਹਜ਼ਾਰ ਵੱਧ ਪਾ ਦਿੱਤੇ ਸੀ ਕਿ ਉਸ ਦੀ ਧੀ ਘੁੰਮਣ ਜਾ ਰਹੀ ਹੈ, ਮੰਮੀ ਪਾਪਾ ਅਤੇ ਯੁਵਰਾਜ ਕਿੰਨੇ ਖੁਸ਼ ਹੋਣਗੇ। ਇਹੀ ਸੋਚ-ਸੋਚ ਕੇ ਉਹ ਵੀ ਮਨ ਹੀ ਮਨ ਬਹੁਤ ਖੁਸ਼ ਸੀ। ਸੰਤੋਸ਼, ਉਰਮਿਲਾ, ਮਾਂ ਜੀ ਤੇ ਫਤਿਹ ਦੇ ਲਈ ਵੀ ਰਿੰਪੀ ਨੇ ਕਿੰਨੇ ਸਾਰੇ ਗਿਫਟ ਲੈ ਕੇ ਆਈ ਸੀ।
ਗੁਰਤੇਜ ਨੇ ਵੀ ਰਿੰਪੀ ਲਈ ਸੁੱਚੇ ਮੋਤੀਆਂ ਦੀ ਮਾਲਾ ਖਰੀਦੀ ਸੀ ਤੇ ਉਹ ਕਸ਼ਮੀਰੀ ਕੁੜਤਾ ਜੋ ਉਸਨੇ ਪਾ ਕੇ ਫੋਟੋ ਖਿਚਵਾਈ ਸੀ। ਕਸ਼ਮੀਰ ਤੋਂ ਕਿੰਨੇ ਖੁਸ਼ੀ-ਖੁਸ਼ੀ ਵਾਪਿਸ ਆਏ ਸੀ। ਉਹ ਦੋਵੇਂ ਇੱਕ-ਇੱਕ ਸਮਾਨ ਕੱਢ ਕੇ ਸਾਰਿਆਂ ਨੂੰ ਦਿਖਾ ਰਹੇ ਸੀ। ਮਾਂ ਦੇ ਲਈ ਕਸ਼ਮੀਰੀ ਸੂਟ, ਉਰਮਿਲਾ ਦੇ ਲਈ ਕੁੜਤਾ ਤੇ ਪਾਪਾ ਜੀ ਦੇ ਲਈ ਗਰਮ ਕੋਟ, ਫਤਿਹ ਦੇ ਲਈ ਘੜੀ ਤੇ ਸੰਤੋਸ਼ ਦੇ ਲਈ ਇੱਕ।
ਸ਼ਾਲ ਲੈ ਕੇ ਆਏ।
ਮਾਂ ਜੀ ਇੱਕ-ਇੱਕ ਚੀਜ਼ ਚੰਗੀ ਤਰ੍ਹਾਂ ਦੇਖ ਰਹੀ ਤੇ ਫਿਰ ਸਾਰਾ ਸਮਾਨ ਚੁੱਕ ਕੇ ਆਪਣੀ ਅਲਮਾਰੀ ਵਿੱਚ ਰੱਖ ਲਿਆ। ਉਦੋਂ ਹੀ ਮਾਂ ਜੀ ਦੀ ਨਿਗਾਹ ਰਿੰਪੀ ਦੇ ਗਲੇ ਵਿੱਚ ਪਾਈ ਹੋਈ ਸੁੱਚੇ ਮੋਤੀਆਂ ਦੀ ਮਾਲਾ ਤੇ ਪਈ। ਰਿੰਪੀ ਦੇ ਗਲੇ ਵਿੱਚ ਇੰਨੀ ਸੋਹਣੀ ਮਾਲਾ ਵੇਖ ਕੇ ਉਰਮਿਲਾ ਨੇ ਕਿਹਾ, "ਭਾਬੀ, ਕੀ ਮਾਲਾ ਵੀ ਤੁਸੀਂ ਉੱਥੋਂ ਹੀ ਲਈ ਹੈ? ਬਹੁਤ ਸੋਹਣੀ ਹੈ, ਜ਼ਰਾ ਵਿਖਾਇਓ।" ਉਦੋਂ ਹੀ ਰਿੰਪੀ ਨੇ ਮਾਲਾ ਆਪਣੇ ਗਲੇ 'ਚੋਂ ਉਤਾਰ ਕੇ ਉਰਮਿਲਾ ਨੂੰ ਦੇ ਦਿੱਤੀ। ਉਰਮਿਲਾ ਨੇ ਪਾਈ ਤਾਂ ਮਾਂ ਜੀ ਬੋਲੀ ਕਿ ਉਰਮਿਲਾ, ਇਹ ਤਾਂ ਤੇਰੇ ਤੇ ਬਹੁਤ ਜ਼ਿਆਦਾ ਫੱਬ ਰਹੀ ਹੈ। ਹੁਣ ਏਦਾਂ ਕਰ, ਇਸ ਨੂੰ ਉਤਾਰ ਦੇ, ਕਿਤੇ ਆਉਣ ਜਾਣ ਦੇ ਲਈ ਪਾਈਂ, ਰੋਜ਼-ਰੋਜ਼ ਪਾਉਣ ਨਾਲ ਇਸ ਦੀ ਚਮਕ ਖਤਮ ਹੋ ਜਾਵੇਗੀ। ਇਹ ਦੇਖ ਕੇ ਰਿੰਪੀ ਤੇ ਗੁਰਤੇਜ ਹੈਰਾਨ ਹੋ ਗਏ, ਕਿਉਂਕਿ ਗੁਰਤੇਜ ਨੇ ਬੜੇ ਪਿਆਰ ਨਾਲ ਪਹਿਲਾ ਗਿਫਟ ਰਿੰਪੀ ਨੂੰ ਦਿੱਤਾ ਸੀ। ਉਰਮਿਲਾ ਤੇ ਮਾਂ ਜੀ ਉਸ ਤੇ ਕਬਜ਼ਾ ਕਰ ਲਿਆ। ਇਸ ਗੱਲ ਦਾ ਦੁੱਖ ਰਿੰਪੀ ਨਾਲੋਂ ਜ਼ਿਆਦਾ ਗੁਰਤੇਜ ਨੂੰ ਸੀ। ਗੁਰਤੇਜ ਕੁਝ ਬੋਲਣ ਲੱਗਾ, ਪਰ ਰਿੰਪੀ ਨੇ ਇਸ਼ਾਰਾ ਕਰਕੇ ਉਸ ਨੂੰ ਚੁੱਪ ਕਰਵਾ ਦਿੱਤਾ। ਦੋ ਦਿਨ ਬਾਅਦ ਰਿੰਪੀ ਦਾ ਛੋਟਾ ਭਰਾ ਯੁਵਰਾਜ ਉਸ ਨੂੰ ਲੈਣ ਲਈ ਆ ਗਿਆ। ਆਉਂਦਿਆਂ ਹੀ ਉਸ ਨੇ ਵੀ ਕਿਹਾ ਕਿ ਦੀਦੀ, ਘੁੰਮਣ ਗਏ ਸੀ, ਕਿਵੇਂ ਦਾ ਲੱਗਿਆ ਤੇ ਮੇਰੇ ਲਈ ਕੀ ਲੈ ਕੇ ਆਏ ਹੋ? ਹੁਣੇ ਦਿਖਾਉਂਦੀ ਹਾਂ। ਇੰਨਾ ਕਹਿ ਕੇ ਰਿੰਪੀ ਮਾਂ ਜੀ ਦੇ ਕੋਲ ਗਈ ਤੇ ਜਾ ਕੇ ਕਹਿੰਦੀ ਕਿ ਮਾਂ ਜੀ, ਜੋ ਮੈਂ ਯੁਵਰਾਜ ਲਈ ਲੈ ਕੇ ਆਈ ਸੀ, ਮੈਨੂੰ ਦੇ ਦਿਓ। ਲੈ, ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਰਿੰਪੀ, ਕੀ ਤੇਰੇ ਲਿਆਂਦੇ ਹੋਏ ਗਿਫਟ ਤੇਰੇ ਮਾਂ-ਪਿਓ ਸਵੀਕਾਰ ਕਰਨਗੇ? ਨਾਲੇ ਉਹਨਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਕਿ ਤੂੰ ਉਹਨਾਂ ਵਾਸਤੇ ਕੀ-ਕੀ ਲੈ ਕੇ ਆਈ ਹੈ। ਕੱਲ੍ਹ ਨੂੰ ਆਪਾਂ ਵੀ ਤਾਂ ਉਰਮਿਲਾ ਦਾ ਵਿਆਹ ਕਰਨਾ ਹੈ, ਇਹ ਸਭ ਚੀਜ਼ਾਂ ਦੀ ਜ਼ਰੂਰਤ ਪਏਗੀ। ਆਪਣਾ ਘਰ ਵੇਖ ਕੇ ਚੱਲਣਾ ਹੁਣੇ ਤੋਂ ਹੀ ਸਿੱਖ ਲੈ। ਇਹ ਸਭ ਕੁਝ ਦੇਖ ਕੇ ਰਿੰਪੀ ਦਾ ਮਨ ਲੀਰੋ-ਲੀਰ ਹੋ ਗਿਆ। ਸੋਚਣ ਲੱਗੀ ਕਿ ਹੁਣ ਮੈਂ ਯੁਵਰਾਜ ਨੂੰ ਕੀ ਜਵਾਬ ਦੇਵਾਂ। ਜਦੋਂ ਦਿਲ ਦੁਖੀ ਹੁੰਦਾ ਹੈ, ਉਦੋਂ ਦਿਮਾਗ ਵੀ ਕੰਮ ਨਹੀਂ ਕਰਦਾ। ਬਹੁਤ ਮੁਸ਼ਕਿਲ ਨਾਲ ਆਪਣੇ ਆਪ ਨੂੰ ਸੰਭਾਲ ਕੇ ਉਹ ਯੁਵਰਾਜ ਨੂੰ ਕਹਿੰਦੀ ਕਿ ਤੇਰੇ ਭਾਜੀ ਦੇ ਆਉਣ ਤੋਂ ਬਾਅਦ ਹੀ ਤੈਨੂੰ ਸਭ ਕੁਝ ਮਿਲੇਗਾ।
ਕਿਉਂਕਿ ਅਲਮਾਰੀ ਦੀ ਚਾਬੀ ਉਹਨਾਂ ਕੋਲ ਹੈ। ਇੱਕ ਵਾਰ ਤਾਂ ਗੱਲ ਠੰਡੀ ਪੈ ਗਈ, ਪਰ ਗੁਰਤੇਜ ਦੇ ਆਫਿਸ ਆਉਣ ਤੋਂ ਬਾਅਦ ਰਿੰਪੀ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਮਾਂ ਦੀਆਂ ਮਿੰਨਤਾਂ ਕਰਕੇ ਗੁਰਤੇਜ ਕੇਵਲ ਯੁਵਰਾਜ ਦੀ ਟੀ-ਸ਼ਰਟ ਹੀ ਮਾਂ ਤੋਂ ਕਢਾ ਸਕਿਆ, ਲੇਕਿਨ ਇਸ ਦੇ ਲਈ ਉਸ ਨੂੰ ਬਹੁਤ ਬੁਰਾ ਭਲਾ ਸੁਣਨਾ ਪਿਆ। ਪੇਕਿਆਂ ਤੋਂ ਜੋ ਕੁਝ ਵੀ ਰਿੰਪੀ ਨੂੰ ਮਿਲਿਆ ਸੀ, ਸਭ ਕੁਝ ਮਾਂ ਜੀ ਨੇ ਆਪਣੀ ਅਲਮਾਰੀ ਵਿੱਚ ਰੱਖ ਲਿਆ ਤੇ ਉਸ ਨੂੰ ਪਤਾ ਸੀ ਕਿ ਇਸ ਤੋਂ ਬਾਅਦ ਉਸ ਨੂੰ ਇਹ ਸਭ ਕੁਝ ਵੇਖਣ ਨੂੰ ਵੀ ਨਹੀਂ ਮਿਲੇਗਾ। ਵਿਆਹ ਤੋਂ ਬਾਅਦ ਰਿੰਪੀ ਨੂੰ ਰਿਸ਼ਤੇਦਾਰਾਂ ਤੋਂ ਜੋ ਵੀ ਸੂਟ ਮਿਲੇ, ਉਹ ਸਭ ਕੁਝ ਵੀ ਮਾਂ ਜੀ ਨੇ ਆਪਣੇ ਕੋਲ ਰੱਖ ਲਏ। ਉਰਮਿਲਾ ਵੀ ਜੇਕਰ ਕਿਤੇ ਜਾਂਦੀ ਤਾਂ ਰਿੰਪੀ ਦੀ ਘੜੀ ਹੀ ਬੰਨ੍ਹ ਕੇ ਜਾਂਦੀ। ਰਿੰਪੀ ਦਾ ਆਪਣੇ ਸਮਾਨ 'ਤੇ ਵੀ ਕੋਈ ਹੱਕ ਨਾ ਰਿਹਾ। ਇਹ ਸਭ ਕੁਝ ਦੇਖ ਕੇ ਉਸ ਦਾ ਮਨ ਬਹੁਤ ਦੁਖੀ ਹੁੰਦਾ ਕਿ ਕਿੰਨੇ ਚਾਵਾਂ ਤੇ ਰੀਝਾਂ ਨਾਲ ਮੈਂ ਸਭ ਕੁਝ ਖਰੀਦਿਆ ਸੀ। ਪਤਾ ਤਾਂ ਗੁਰਤੇਜ ਨੂੰ ਵੀ ਸਾਰਾ ਸੀ, ਪਰ ਮਾਂ ਤੇ ਭੈਣ ਦੇ ਅੱਗੇ ਉਸ ਦੀ ਇੱਕ ਵੀ ਨਾ ਚੱਲਦੀ। ਕੀ ਗੱਲ ਹੈ ਭਾਬੀ? ਸੰਤੋਸ਼ ਦੀ ਆਵਾਜ਼ ਸੁਣ ਕੇ ਰਿੰਪੀ ਵਰਤਮਾਨ ਵਿੱਚ ਵਾਪਿਸ ਆ ਗਈ। ਕੁਛ ਨਹੀਂ ਦੀਦੀ, ਤੁਸੀਂ ਆਓ ਬੈਠੋ। ਭਾਬੀ, ਤੇਰਾ ਕਮਰਾ ਤਾਂ ਤੇਰੇ ਤਰ੍ਹਾਂ ਉਜੜਿਆ-ਉਜੜਿਆ ਲੱਗ ਰਿਹਾ ਹੈ, ਬਿਲਕੁਲ ਵੀ ਰੌਣਕ ਨਹੀਂ। ਕਮਰੇ ਵਿੱਚ ਥੋੜ੍ਹੇ ਬਹੁਤ ਗੁਲਦਸਤੇ ਤੇ ਲੈਂਪ ਵਗੈਰਾ ਲਿਆ ਕੇ ਰੱਖੋ। ਨਹੀਂ ਤਾਂ ਤੁਸੀਂ ਮੈਨੂੰ ਦੱਸੋ ਤੁਹਾਡਾ ਸਮਾਨ ਕਿੱਥੇ ਹੈ, ਮੈਂ ਤੁਹਾਡਾ ਕਮਰਾ ਠੀਕ ਕਰ ਦਿੰਦੀ ਹਾਂ। ਗੁਰਤੇਜ ਨੂੰ ਤਾਂ ਵੈਸੇ ਵੀ ਕੋਈ ਹੋਸ਼ ਨਹੀਂ ਰਹਿੰਦਾ ਤੇ ਉਰਮਿਲਾ ਨੂੰ ਵੀ ਅਕਲ ਨਹੀਂ। ਚਲੋ ਮੈਂ ਤੁਹਾਡੀ ਮਦਦ ਕਰ ਦਿੰਦੀ ਹਾਂ। ਨਹੀਂ ਦੀਦੀ, ਜਿਵੇਂ ਤੁਸੀਂ ਕਿਹਾ ਮੈਂ ਉਵੇਂ ਹੀ ਠੀਕ ਕਰ ਲਵਾਂਗੀ। ਹੁਣ ਤਾਂ ਸ਼ਾਮ ਨੂੰ ਖਾਣਾ ਬਣਾਉਣ ਦੀ ਤਿਆਰੀ ਕਰਨੀ ਹੈ। ਰਿੰਪੀ ਨੇ ਉੱਠਦਿਆਂ ਹੋਇਆਂ ਇਹ ਗੱਲ ਕਹੀ। ਸ਼ਾਮ ਦਾ ਖਾਣਾ ਆਪਾਂ ਸਾਰੇ ਬਾਹਰ ਖਾਵਾਂਗੇ ਭਾਬੀ, ਮੈਂ ਮਾਂ ਨਾਲ ਗੱਲ ਕਰ ਲਈ ਹੈ। ਮਾਂ ਆਪਣਾ ਤੇ ਪਿਤਾ ਜੀ ਦਾ ਖਾਣਾ ਬਣਾ ਲਵੇਗੀ। ਨਹੀਂ ਨਹੀਂ ਦੀਦੀ, ਇਹ ਤਾਂ ਗਲਤ ਹੋਏਗਾ ਕਿ ਮਾਂ ਜੀ ਆਪਣਾ ਖਾਣਾ ਆਪ ਬਣਾਏਗੀ। ਮੈਂ ਬਣਾ ਦਿੰਦੀ ਹਾਂ। ਨਹੀਂ ਭਾਬੀ ਜੀ, ਕੁਝ ਵੀ ਗਲਤ ਨਹੀਂ ਹੋਏਗਾ। ਵੈਸੇ ਵੀ ਅੱਜ ਪਿਤਾ ਜੀ ਖਿਚੜੀ ਬਣਾਉਣ ਲਈ ਕਹਿ ਰਹੇ ਹਨ। ਜਦੋਂ ਖਾਣੀ ਹੋਏਗੀ ਆਪਣੇ ਆਪ ਮਾਂ ਬਣਾ ਦੇਵੇਗੀ। ਤੁਹਾਨੂੰ ਨਹੀਂ ਪਤਾ ਭਾਬੀ, ਮੈਂ ਸਿਰਫ ਦੋ ਦਿਨ ਲਈ ਹੀ ਕਿੰਨੀ ਮੁਸ਼ਕਿਲ ਦੇ ਨਾਲ ਆਈ ਹਾਂ। ਇਸ ਲਈ ਮੈਂ ਤੁਹਾਡੇ ਨਾਲ ਢੇਰ ਸਾਰੀਆਂ ਗੱਲਾਂ ਕਰਨਾ ਚਾਹੁੰਦੀ ਹਾਂ। ਜੇ ਤੁਸੀਂ ਮੇਰੇ ਤੋਂ ਦੂਰ-ਦੂਰ ਰਹਿੰਦੇ ਹੋ। ਸੱਚ ਦੱਸੋ ਭਾਬੀ, ਗੱਲ ਕੀ ਹੈ? ਤੁਹਾਡਾ ਮੂੰਹ ਹਮੇਸ਼ਾ ਉਤਰਿਆ-ਉਤਰਿਆ ਰਹਿੰਦਾ ਹੈ। ਜਦੋਂ ਦੀ ਮੈਂ ਆਈ ਹਾਂ, ਮੈਨੂੰ ਕੋਈ ਗੜਬੜੀ ਲੱਗ ਰਹੀ ਹੈ। ਗੁਰਤੇਜ ਦਾ ਸੁਭਾਅ ਵੀ ਰੁੱਖਾ ਜਿਹਾ ਲੱਗ ਰਿਹਾ ਹੈ। ਆਖਿਰ ਗੱਲ ਕੀ ਹੈ, ਮੈਨੂੰ ਕੋਈ ਸਮਝ ਨਹੀਂ ਆ ਰਹੀ।
ਕੁਝ ਨਹੀਂ ਦੀਦੀ, ਸਭ ਕੁਝ ਠੀਕ ਹੈ, ਤੁਹਾਨੂੰ ਵਹਿਮ ਹੋ ਗਿਆ ਹੋਣਾ। ਰਿੰਪੀ ਨੇ ਅੱਖਾਂ ਝੁਕਾਉਂਦੇ ਹੋਏ ਬੜੇ ਹੀ ਉਦਾਸ ਮਨ ਦੇ ਨਾਲ ਕਿਹਾ। ਸੰਤੋਸ਼, ਮੈਨੂੰ ਝੂਠ ਨਾ ਬੋਲੋ। ਭਾਬੀ, ਤੁਹਾਡਾ ਉਤਰਿਆ ਹੋਇਆ ਚਿਹਰਾ ਸਭ ਕੁਝ ਦੱਸ ਰਿਹਾ ਹੈ। ਚਲੋ ਛੱਡੋ, ਤੁਸੀਂ ਇਹ ਦੱਸੋ, ਵੀਰੇ ਨੇ ਤੁਹਾਨੂੰ ਕਸ਼ਮੀਰ ਘੁੰਮਣ ਗਏ ਸੀ ਤਾਂ ਕੀ ਲੈ ਕੇ ਦਿੱਤਾ ਗੁਰਤੇਜ ਨੇ ਤੁਹਾਨੂੰ? ਰਿੰਪੀ ਇੱਕ ਵਾਰ ਫਿਰ ਉਲਝਣ ਵਿੱਚ ਪੈ ਗਈ ਕਿ ਸੰਤੋਸ਼ ਨੂੰ ਕੀ ਜਵਾਬ ਦੇਵੇ। ਜੇਕਰ ਕੁਝ ਕਿਹਾ ਤਾਂ ਉਹ ਸਮਝੇਗੀ ਕਿ ਮੈਂ ਉਸ ਦੀ ਮਾਂ ਦੀ ਚੁਗਲੀ ਕਰ ਰਹੀ ਹਾਂ। ਰਿੰਪੀ ਨੇ ਇੱਕ ਵਾਰ ਫਿਰ ਝੂਠ ਬੋਲ ਦਿੱਤਾ ਕਿ ਅਸੀਂ ਕੁਝ ਵੀ ਨਹੀਂ ਲਿਆ, ਸਿਰਫ ਘੁੰਮ ਫਿਰ ਕੇ ਹੀ ਵਾਪਿਸ ਆ ਗਏ। ਇਹ ਸੁਣ ਕੇ ਸੰਤੋਸ਼ ਕਹਿੰਦੀ, ਮੈਂ ਨਹੀਂ ਮੰਨ ਸਕਦੀ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਕੋਈ ਨਵੀਂ ਵਿਆਹੀ ਜੋੜੀ ਪਹਿਲੀ ਵਾਰ ਕਿਤੇ ਘੁੰਮਣ ਗਈ ਹੋਵੇ ਤਾਂ ਇੱਕ ਦੂਜੇ ਨੂੰ ਤੋਹਫ਼ਾ ਹੀ ਨਾ ਲੈ ਕੇ ਦਿੱਤਾ ਹੋਵੇ। ਚਲੋ ਇੱਦਾਂ ਕਰੋ, ਤੁਸੀਂ ਮੈਨੂੰ ਆਪਣੀ ਕਸ਼ਮੀਰ ਵਾਲੀ ਐਲਬਮ ਦਿਖਾਓ। ਰਿੰਪੀ ਨੇ ਐਲਬਮ ਸੰਤੋਸ਼ ਨੂੰ ਫੜਾ ਦਿੱਤੀ ਤੇ ਸੰਤੋਸ਼ ਦੇਖਦਿਆਂ ਦੇਖਦਿਆਂ ਇੱਕ ਵਾਰ ਫਿਰ ਬੋਲੀ, ਆਹ ਵੇਖੋ, ਗੁਰਤੇਜ ਤੁਹਾਨੂੰ ਕਿੰਨੀ ਸੋਹਣੀ ਸੁੱਚੇ ਮੋਤੀਆਂ ਦੀ ਮਾਲਾ ਦੇ ਰਿਹਾ ਹੈ। ਫੋਟੋ ਵੇਖ ਕੇ ਕਹਿੰਦੀ ਕਿ ਭਾਬੀ, ਤੁਹਾਡੀ ਚੋਰੀ ਫੜੀ ਗਈ, ਇਹੀ ਮਾਲਾ ਹੈ ਜੋ ਵੀਰੇ ਨੇ ਤੁਹਾਨੂੰ ਲੈ ਕੇ ਦਿੱਤੀ। ਇਸ ਤੋਂ ਬਾਅਦ ਰਿੰਪੀ ਝੂਠ ਨਹੀਂ ਬੋਲ ਸਕੀ ਤੇ ਉਸਨੇ ਹੌਲੀ-ਹੌਲੀ ਆਪਣੇ ਮਨ ਦੀਆਂ ਸਾਰੀਆਂ ਗੰਢਾਂ ਖੋਲ੍ਹ ਦਿੱਤੀਆਂ। ਸੰਤੋਸ਼ ਰਿੰਪੀ ਦੀਆਂ ਸਾਰੀਆਂ ਗੱਲਾਂ ਚੁੱਪਚਾਪ ਸੁਣਦੀ ਰਹੀ ਤੇ ਆਖਿਰ ਤੇ ਕਹਿਣ ਲੱਗੀ ਕਿ ਫਿਕਰ ਨਾ ਕਰ ਭਾਬੀ, ਸਭ ਕੁਝ ਠੀਕ ਹੋ ਜਾਵੇਗਾ। ਹੁਣ ਤੁਸੀਂ ਬਾਹਰ ਖਾਣਾ ਖਾਣ ਲਈ ਤਿਆਰ ਹੋ ਜਾਓ ਤੇ ਗੁਰਤੇਜ ਵੀ ਆਉਂਦਾ ਹੀ ਹੋਏਗਾ। ਰਿੰਪੀ ਮਨ ਹੀ ਮਨ ਬਹੁਤ ਜ਼ਿਆਦਾ ਡਰ ਰਹੀ ਸੀ ਕਿ ਪਤਾ ਨਹੀਂ ਹੁਣ ਕੀ ਹੋਵੇਗਾ। ਉਹ ਸੋਚ ਰਹੀ ਸੀ ਕਿ ਉਸਨੇ ਸੰਤੋਸ਼ ਨੂੰ ਸਾਰੀ ਗੱਲ ਦੱਸ ਕੇ ਪਤਾ ਨਹੀਂ ਸਹੀ ਕੀਤਾ ਜਾਂ ਗਲਤ। ਉਹ ਸਾਰਿਆਂ ਨਾਲ ਖਾਣਾ ਖਾਣ ਬਾਹਰ ਚਲੀ ਤਾਂ ਗਈ, ਪਰ ਉਸ ਦਾ ਮਨ ਬਿਲਕੁਲ ਵੀ ਨਾ ਲੱਗਾ। ਸਾਰੇ ਖੁਸ਼ੀ ਵਿੱਚ ਮੌਜਾਂ ਮਾਣ ਰਹੇ ਸੀ, ਪਰ ਰਿੰਪੀ ਸਾਰਿਆਂ ਦੇ ਨਾਲ ਹੁੰਦੇ ਹੋਏ ਵੀ ਬਿਲਕੁਲ ਇਕੱਲੀ ਸੀ। ਉਸ ਦੀ ਸਾਰੀ ਰਾਤ ਵੀ ਫਿਕਰਾਂ ਵਿੱਚ ਲੰਘੀ। ਗੁਰਤੇਜ ਵੀ ਉਸ ਨੂੰ ਪੁੱਛ ਰਿਹਾ ਸੀ ਕਿ ਉਸ ਨੇ ਸਿਰ ਦਾ ਦਰਦ ਦਾ ਬਹਾਨਾ ਬਣਾ ਕੇ ਸੌਂ ਗਈ। ਦੂਜੇ ਦਿਨ ਕਮਰੇ ਵਿੱਚ ਆ ਕੇ ਸੰਤੋਸ਼ ਨੇ ਕਿਹਾ, ਵੀਰੇ, ਅੱਜ ਤੁਸੀਂ ਆਫਿਸ ਤੋਂ ਛੁੱਟੀ ਲੈ ਲਓ, ਇੱਕ ਬਹੁਤ ਵਧੀਆ ਫਿਲਮ ਆਈ ਹੈ, ਸਿਨੇਮਾ ਹਾਲ ਵਿੱਚ ਆਪਾਂ ਵੇਖਣ ਜਾਵਾਂਗੇ। ਸਾਰਿਆਂ ਨੇ ਜਲਦੀ-ਜਲਦੀ ਆਪਣੇ ਕੰਮ ਨਿਪਟਾ ਲਏ ਤੇ ਫਿਲਮ ਵੇਖਣ ਲਈ ਤਿਆਰ ਹੋਣ ਲੱਗੇ। ਉਦੋਂ ਹੀ ਉਸਦੀ ਛੋਟੀ ਨਨਾਣ ਉਰਮਿਲਾ ਨੇ ਆ ਕੇ ਕਿਹਾ ਕਿ ਭਾਬੀ, ਮਾਂ ਨੇ ਕਿਹਾ ਹੈ ਕਿ ਤੁਸੀਂ ਇਹ ਮਾਲਾ ਪਾ ਕੇ ਜਾਓਗੇ, ਤੇ ਮਾਲਾ ਦੇ ਨਾਲ ਹੀ ਉਰਮਿਲਾ ਨੇ ਉਸ ਦੀ ਘੜੀ ਵੀ ਮੇਜ਼ ਉੱਪਰ ਰੱਖ ਦਿੱਤੀ।
ਇਹ ਦੇਖ ਕੇ ਰਿੰਪੀ ਨੂੰ ਬਹੁਤ ਹੈਰਾਨੀ ਹੋਈ। ਗੁਰਤੇਜ ਨੂੰ ਵੀ ਕੋਈ ਸਮਝ ਨਹੀਂ ਆ ਰਹੀ ਸੀ, ਆਖਿਰ ਇਹ ਚਮਤਕਾਰ ਹੋਇਆ ਕਿਵੇਂ? ਸਾਰੇ ਫਿਲਮ ਦੇਖਣ ਚਲੇ ਗਏ। ਉਰਮਿਲਾ, ਮਾਂ ਜੀ ਤੇ ਪਿਤਾ ਜੀ ਘਰ ਰਹਿ ਗਏ। ਰਿੰਪੀ ਤੇ ਗੁਰਤੇਜ ਫਿਲਮ ਵੇਖ ਕੇ ਵਾਪਸ ਆ ਗਏ ਤਾਂ ਆਪਣੇ ਕਮਰੇ ਵਿੱਚ ਜਾ ਕੇ ਵੇਖਿਆ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਕਮਰਾ ਇੰਨਾ ਬਦਲ ਚੁੱਕਿਆ ਸੀ। ਰਿੰਪੀ ਨੇ ਵੇਖਿਆ ਕਿ ਸੰਤੋਸ਼ ਪਿੱਛੇ ਖੜੀ ਹੱਸ ਰਹੀ ਸੀ। ਰਿੰਪੀ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਕਿ ਇਹ ਸਾਰਾ ਚਮਤਕਾਰ ਸੰਤੋਸ਼ ਦੀਦੀ ਦੀ ਵਜ੍ਹਾ ਨਾਲ ਹੋਇਆ ਹੈ, ਪਰ ਗੁਰਤੇਜ ਨੂੰ ਕੁਝ ਵੀ ਸਮਝ ਨਾ ਆਇਆ। ਸੰਤੋਸ਼ ਨੇ ਸ਼ਾਮ ਦੀ ਟ੍ਰੇਨ ਤੇ ਵਾਪਿਸ ਜਾਣਾ ਸੀ। ਰਿੰਪੀ ਸੰਤੋਸ਼ ਦੇ ਲਈ ਚਾਹ ਲੈ ਕੇ ਮਾਂ ਜੀ ਦੇ ਕਮਰੇ ਨੂੰ ਜਾ ਰਹੀ ਸੀ। ਕਮਰੇ ਦੇ ਕੋਲ ਪਹੁੰਚਦਿਆਂ ਹੀ ਉਸ ਦੇ ਕੰਨਾਂ ਵਿੱਚ ਆਵਾਜ਼ ਆਈ ਕਿ ਸਰਲਾ ਆਪਣੀ ਮਾਂ ਨੂੰ ਸਮਝਾ ਰਹੀ ਸੀ ਕਿ ਮਾਂ, ਅੱਜ ਤੋਂ ਰਿੰਪੀ ਭਾਬੀ ਨਾਲ ਜਿਵੇਂ ਦਾ ਵੀ ਸਲੂਕ ਕਰੇਗੀ, ਕੱਲ੍ਹ ਨੂੰ ਉੱਦਾਂ ਦਾ ਹੀ ਸਲੂਕ ਤੇਰੇ ਨਾਲ ਕਰੇਗੀ। ਤੈਨੂੰ ਬਹੁਤ ਬੁਰਾ ਲੱਗੇਗਾ। ਉਸ ਵਕਤ ਤੁਹਾਡੇ ਸਾਰਿਆਂ ਦਾ ਉਸ ਨੂੰ ਬੁਰਾ ਕਹਿਣ ਦਾ ਕੋਈ ਹੱਕ ਨਹੀਂ ਹੋਵੇਗਾ, ਕਿਉਂਕਿ ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਹੋਵੇਗੀ। ਭਾਬੀ ਅਜੇ ਨਵੀਂ-ਨਵੀਂ ਹੈ। ਹੁਣ ਤੁਸੀਂ ਜਿਹੋ ਜਿਹਾ ਵੀ ਵਿਹਾਰ ਉਸ ਨਾਲ ਕਰੋਗੇ, ਉਹ ਜ਼ਿੰਦਗੀ ਭਰ ਦੇ ਲਈ ਉਸ ਦੇ ਦਿਲ ਵਿੱਚ ਰਹੇਗਾ। ਉਸ ਦੇ ਸਾਹਮਣੇ ਤੁਸੀਂ ਆਪਣਾ ਨਜ਼ਰੀਆ ਕਿਹੋ ਜਿਹਾ ਬਣਾਉਣਾ ਹੈ, ਚੰਗਾ ਜਾਂ ਬੁਰਾ, ਇਹ ਸਭ ਤੁਹਾਡੇ ਹੱਥ ਹੈ। ਮਾਂ, ਭਾਬੀ ਨੂੰ ਆਪਣਾ ਬਣਾਉਣ ਦੇ ਲਈ ਉਸ ਤੋਂ ਖੋਹ ਨਾ, ਬਲਕਿ ਉਸ ਨਾਲ ਉਸ ਨੂੰ ਕੁਝ ਨਾ ਕੁਝ ਲੈ ਕੇ ਦਿੰਦੀ ਰਿਹਾ ਕਰ। ਉਹ ਉਰਮਿਲਾ ਨੂੰ ਵੀ ਕੰਨ ਖੋਲ੍ਹ ਕੇ ਮੇਰੀ ਗੱਲ ਸੁਣ ਲਾ, ਭਾਬੀ ਦੀ ਕੋਈ ਵੀ ਚੀਜ਼ ਆਪਣੀ ਅਲਮਾਰੀ ਵਿੱਚ ਨਹੀਂ ਰੱਖੇਂਗੀ। ਵਾਰ-ਵਾਰ ਤਾਨੇ ਮਿਹਣੇ ਦੇ ਦੇ ਕੇ ਤੁਸੀਂ ਕਿਸੇ ਦਿਨ ਗੁਰਤੇਜ ਨੂੰ ਵੀ ਖੋਹ ਲੈਣਾ ਹੈ। ਜਿੰਨੀਆਂ ਗੰਢਾਂ ਤੁਸੀਂ ਨਫ਼ਰਤ ਦੀਆਂ ਉਸ ਪ੍ਰਤੀ ਬੰਨ੍ਹੀਆਂ ਹਨ, ਉਹ ਸਾਰੀਆਂ ਇੱਕ-ਇੱਕ ਕਰਕੇ ਖੋਲ੍ਹ ਦਿਓ। ਯਾਦ ਰੱਖਣਾ, ਅੱਗੇ ਤੋਂ ਕੋਈ ਵੀ ਮਨਮੁਟਾਵ ਨਹੀਂ ਹੋਣਾ ਚਾਹੀਦਾ। ਇਹ ਸਭ ਕੁਝ ਸੁਣ ਕੇ ਰਿੰਪੀ ਉੱਥੇ ਖੜ੍ਹੀ ਹੋ ਰੋਣ ਲੱਗ ਪਈ ਤੇ ਚਾਹ ਦੀ ਟਰੇ ਲੈ ਕੇ ਅੰਦਰ ਆ ਗਈ ਤੇ ਕਹਿੰਦੀ, ਦੀਦੀ, ਤੁਹਾਡੇ ਵਰਗੀ ਨਨਾਣ ਹਰ ਇੱਕ ਨੂੰ ਮਿਲੇ। ਰਿੰਪੀ ਨੇ ਚਾਹ ਦੀ ਟਰੇ ਟੇਬਲ ਤੇ ਰੱਖ ਦਿੱਤੀ ਤੇ ਸੰਤੋਸ਼ ਦੇ ਪੈਰੀਂ ਹੱਥ ਲਾਉਣ ਲੱਗੀ। ਸੰਤੋਸ਼ ਨੇ ਉਸ ਨੂੰ ਫੜ ਕੇ ਗਲੇ ਨਾਲ ਲਗਾ ਲਿਆ। ਸੰਤੋਸ਼ ਕਿ ਮਾਂ ਨੇ ਸੜੀਆਂ ਭੁੱਜੀਆਂ ਗੱਲਾਂ ਕਰ ਕਰਕੇ ਘਰ ਵਿੱਚ ਸਾਰਾ ਮਾਹੌਲ ਖਰਾਬ ਕੀਤਾ ਸੀ, ਪਰ ਅੱਜ ਸੰਤੋਸ਼ ਨੇ ਆਪਣੀ ਮਾਂ ਤੇ ਉਰਮਿਲਾ ਨੂੰ ਸਮਝਾ ਕੇ ਪੂਰੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਾ ਦਿੱਤਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਹਾਣੀ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।